ਅੱਜ ਦਾ ਵਿਸ਼ਾ ਹੈ ਵੱਡੀ ਆਜ਼ਾਦੀ। ਮੇਰੇ ਭਾਈਓ ਭੈਣੋ, ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਲੈ ਕੇ ਤੁਹਾਡੀ ਸੇਵਾ ਵਿੱਚ ਆਏ ਹਾਂ ਔਰ ਅੱਜ ਦੇ ਦਿਨ ਦੇ ਲਈ ਅਸੀਂ ਅਤਿ ਮਹਾਨ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਉਸ ਦੀਆਂ ਭਲਾਈਆਂ ਅਤੇ ਉਸ ਦੀਆਂ ਰਹਿਮਤਾਂ ਦੀ ਖਾਤਰ ਅਸੀਂ ਪਰਮੇਸ਼ਰ ਦੇ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਗੁਲਾਮ ਹੈ ਔਰ ਗੁਲਾਮੀ ਜਿਹੜੀ ਹੈ ਹਰ ਇੱਕ ਇਨਸਾਨ ਕਰ ਰਿਹਾ। ਕੋਈ ਇਨਸਾਨ ਪਾਪ ਦਾ ਗੁਲਾਮ ਹੈ, ਕੋਈ ਇਨਸਾਨ ਬਿਮਾਰੀ ਦਾ ਗੁਲਾਮ ਹੈ, ਕੋਈ ਇਨਸਾਨ ਆਪਣੀਆਂ ਮਾੜੀਆਂ ਆਦਤਾਂ ਦਾ ਗੁਲਾਮ ਹੈ, ਕੋਈ ਇਨਸਾਨ ਨਸ਼ਿਆਂ ਦਾ ਗੁਲਾਮ ਹੈ, ਕੋਈ ਇਨਸਾਨ ਵਿਭਚਾਰ ਦਾ ਗੁਲਾਮ ਹੈ, ਕੋਈ ਇਨਸਾਨ ਠੱਗੀ, ਬੇਈਮਾਨੀ, ਧੋਖਾਧੜੀ ਤੇ ਪਾਪ ਤੇ ਬੁਰਾਈ, ਹਰ ਤਰ੍ਹਾਂ ਦੀ ਬੁਰੀ ਗੱਲ ਤੇ ਬੁਰੇ ਵਿਚਾਰਾਂ ਦਾ ਗੁਲਾਮ ਹੈ। ਅੱਜ ਇਨਸਾਨ ਭਾਵੇਂ ਆਜ਼ਾਦ ਮੁਲਕ ਦੇ ਵਿੱਚ ਰਹਿੰਦੇ ਆ, ਪਰ ਫਿਰ ਵੀ ਮਨੁੱਖ ਜਿਹੜਾ ਕਿਸੇ ਤਾਂ ਕਿਸੇ ਰਾਹ ਵਿੱਚ, ਕਿਸੇ ਤਾਂ ਕਿਸੇ ਸਾਈਡ ਵਿੱਚ ਗੁਲਾਮ ਜ਼ਰੂਰ ਹੈ। ਪਰ ਅੱਜ ਇਨਸਾਨ ਉਸ ਗੁਲਾਮੀ ਦੇ ਵਿੱਚ ਫਸਿਆ ਹੋਇਆ, ਜਿਹਦੇ ਕਾਰਨ ਇਨਸਾਨ ਦੀ ਜ਼ਿੰਦਗੀ 'ਚ ਦੁੱਖ ਹੈ, ਜਿਸ ਦੇ ਕਾਰਨ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ, ਜਿਸ ਦੇ ਕਾਰਨ ਅੱਜ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਹਾਲਾਤ ਨੇ। ਇਨਸਾਨ ਦੁਖੀ ਹੈ, ਇਨਸਾਨ ਬਿਮਾਰ ਹੈ, ਇਨਸਾਨ ਕਸ਼ਟਾਂ ਵਿੱਚ ਫਸਿਆ, ਇਨਸਾਨ ਇਸ ਸੰਸਾਰ ਦੇ ਹਰ ਇੱਕ ਉਸ ਦੁੱਖ ਦੇ ਵਿੱਚ ਫਸਿਆ ਹੋਇਆ ਹੈ। ਪਰ ਇਨਸਾਨ ਛੁਟਕਾਰਾ ਤਾਂ ਚਾਹੁੰਦਾ ਆ, ਪਰ ਮਨੁੱਖ ਨੂੰ ਆਜ਼ਾਦੀ ਨਹੀਂ ਮਿਲਦੀ। ਮੇਰੇ ਭਾਈ ਭੈਣੋ, ਜਿਹੜਾ ਆਦਮ ਦੇ ਦੁਆਰਾ ਪਾਪ ਇਸ ਦੁਨੀਆ ਦੇ ਵਿੱਚ ਆਇਆ, ਉਸ ਪਾਪ ਤੋਂ ਕੋਈ ਵੀ ਆਜ਼ਾਦ ਨਹੀਂ ਹੋ ਸਕਦਾ। ਇੱਕੋ ਇੱਕ ਉਹ ਮਾਲਕ ਦੁਨੀਆ ਦਾ, ਸੰਸਾਰ ਦਾ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਹੈ, ਜਿਹੜਾ ਸਾਨੂੰ ਹਰ ਪ੍ਰਕਾਰ ਦੇ ਪਾਪ ਤੇ ਹਰ ਪ੍ਰਕਾਰ ਦੀ ਗੁਲਾਮੀ ਤੋਂ ਆਜ਼ਾਦ ਕਰ ਸਕਦਾ ਆ। ਜੇ ਚਾਹੁੰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਆਜ਼ਾਦੀ ਆਵੇ, ਸਾਡੇ ਜੀਵਨ ਵਿੱਚ ਛੁਟਕਾਰਾ ਆਵੇ, ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਆਪਣੀ ਕਿਰਪਾ ਕਰੇ, ਤੇ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਪ੍ਰਭੂ ਯੀਸ਼ੂ ਮਸੀਹ ਨੂੰ ਵਸਾਈਏ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਤੁਸੀਂ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਮੇਰੇ ਭਾਈ ਭੈਣੋ, ਪ੍ਰਭੂ ਯੀਸ਼ੂ ਮਸੀਹ ਆਪਣੇ ਬਾਰੇ ਕਹਿੰਦੇ ਐ, ਰਾਹ, ਸੱਚਾਈ ਤੇ ਜੀਵਨ ਮੈਂ ਆ।
ਸੱਚਮੁੱਚ ਪ੍ਰਭੂ ਯਿਸੂ ਮਸੀਹ ਸਚਾਈ ਹੈ ਤੇ ਤੁਸੀਂ ਜਦੋਂ ਸਚਾਈ ਨੂੰ ਜਾਣੋਗੇ ਤੇ ਸਚਾਈ ਤੁਹਾਨੂੰ ਆਜ਼ਾਦ ਕਰੇਗੀ। ਪ੍ਰਭੂ ਯਿਸੂ ਮਸੀਹ ਆਜ਼ਾਦੀ ਦੇਣ ਵਾਸਤੇ ਇਸ ਧਰਤੀ ਦੇ ਉੱਤੇ ਆਇਆ। ਪ੍ਰਭੂ ਯਿਸੂ ਮਸੀਹ ਆਜ਼ਾਦੀ ਲੈ ਕੇ ਇਸ ਜ਼ਮੀਨ ਦੇ ਉੱਤੇ ਆਇਆ। ਪਾਪਾਂ ਤੋਂ, ਬਿਮਾਰੀਆਂ ਤੋਂ, ਗੁਨਾਹਾਂ ਤੋਂ, ਹਰੇਕ ਸ਼ਰਾਪਾਂ ਤੋਂ ਸਾਨੂੰ ਆਜ਼ਾਦ ਕਰਨਾ ਚਾਹੁੰਦਾ ਹੈ। ਹਰ ਤਰ੍ਹਾਂ ਦੇ ਨਸ਼ੇਬਾਜ਼ੀਆਂ ਤੋਂ, ਨਸ਼ੇ ਦੀ ਗੁਲਾਮੀ ਤੋਂ ਸਰਵਸ਼ਕਤੀਮਾਨ ਪਰਮੇਸ਼ਰ ਸਾਨੂੰ ਆਜ਼ਾਦੀ ਦੀ ਵੱਲ ਲੈ ਕੇ ਜਾਣਾ ਚਾਹੁੰਦਾ ਆ। ਜੇ ਤੁਸੀਂ ਆਪਣੇ ਜੀਵਨ ਵਿੱਚ ਦੁਖੀ ਹੋ, ਜੇ ਤੁਸੀਂ ਆਪਣੇ ਜੀਵਨ ਦੇ ਵਿੱਚ ਪਰੇਸ਼ਾਨ ਹੋ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਪ੍ਰਕਾਰ ਦੇ ਨਾਲ ਵੀ ਦੁਖੀ ਹੋ ਔਰ ਗੁਲਾਮ ਹੋ, ਤੇ ਸਰਵਸ਼ਕਤੀਮਾਨ ਪ੍ਰਭੂ ਤੁਹਾਨੂੰ ਆਜ਼ਾਦ ਕਰਨਾ ਚਾਹੁੰਦਾ ਆ। ਪ੍ਰਭੂ ਯੀਸ਼ੂ ਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਮੁਕਤ ਕਰਦਾ ਹੈ। ਪ੍ਰਭੂ ਯੀਸ਼ੂ ਦਾ ਲਹੂ ਸਾਨੂੰ ਹਰ ਪ੍ਰਕਾਰ ਦੀ ਗੁਲਾਮੀ ਤੋਂ ਆਜ਼ਾਦੀ ਪ੍ਰਦਾਨ ਕਰਦਾ ਆ। ਪ੍ਰਭੂ ਯੀਸ਼ੂ ਦਾ ਲਹੂ ਸਾਨੂੰ ਹਰੇਕ ਤਰ੍ਹਾਂ ਦੇ ਸ਼ਰਾਪਾਂ ਤੋਂ ਮੁਕਤ ਕਰਦਾ ਆ। ਤੇ ਜਿਹੜਾ ਇਨਸਾਨ ਪ੍ਰਭੂ ਯੀਸ਼ੂ ਦੇ ਉੱਤੇ ਵਿਸ਼ਵਾਸ ਕਰਦਾ ਆ, ਜਿਹੜਾ ਇਨਸਾਨ ਪ੍ਰਭੂ ਯੀਸ਼ੂ ਉੱਤੇ ਨਿਹਚਾ ਕਰਦਾ ਆ, ਜਿਹੜਾ ਇਨਸਾਨ ਆਪਣੇ ਜੀਵਨ ਦੇ ਵਿੱਚ ਪ੍ਰਭੂ ਯੀਸ਼ੂ ਨੂੰ ਆਪਣਾ ਮੁਕਤੀਦਾਤਾ ਕਰਕੇ ਕਬੂਲ ਕਰੇਗਾ, ਉਹ ਇਨਸਾਨ ਸਦਾ ਦੀ ਜ਼ਿੰਦਗੀ ਨੂੰ ਪ੍ਰਾਪਤ ਕਰੇਗਾ। ਅੱਜ ਦੁੱਖ ਕਿਉਂ ਹੈ? ਅੱਜ ਬਿਮਾਰੀਆਂ ਕਿਉਂ ਹੈ? ਅੱਜ ਪਰੇਸ਼ਾਨੀਆਂ ਕਿਉਂ ਹੈ? ਉਹਨਾਂ ਦਾ ਕਾਰਨ ਹੈ ਪਾਪ ਦੀ ਗੁਲਾਮੀ। ਤੇ ਪਾਪ ਦੀ ਗੁਲਾਮੀ ਤੋਂ ਪ੍ਰਭੂ ਯੀਸ਼ੂ ਮਸੀਹ ਹੀ ਸਾਨੂੰ ਕੱਢ ਸਕਦਾ ਆ। ਜੇ ਅਸੀਂ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਦੇ ਅੱਗੇ ਅਧੀਨ ਕਰੀਏ, ਜੇ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਸਨਮੁਖ ਸਮਰਪਣ ਕਰੀਏ ਤੇ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਦੇ ਸਾਹਮਣੇ ਸੌਂਪ ਦਈਏ, ਤੇ ਪ੍ਰਭੂ ਯੀਸ਼ੂ ਮਸੀਹ ਸਾਨੂੰ ਸਾਰੇ ਪਾਪਾਂ ਤੋਂ, ਸਾਰੇ ਸ਼ਰਾਪਾਂ ਤੋਂ ਤੇ ਸਾਰੇ ਗੁਨਾਹਾਂ ਤੋਂ ਸਾਨੂੰ ਆਜ਼ਾਦ ਕਰ ਦੇਗਾ। ਔਰ ਲੋੜ ਹੈ ਵੀ ਅਸੀਂ ਆਪਣੇ ਆਪ ਨੂੰ ਉਹਦੇ ਅੱਗੇ ਸਮਰਪਿਤ ਕਰੀਏ, ਆਪਣਾ ਜੀਵਨ ਪ੍ਰਭੂ ਯੀਸ਼ੂ ਮਸੀਹ ਨੂੰ ਦਈਏ। ਬਾਈਬਲ ਦੇ ਵਿੱਚ ਲਿਖਿਆ, ਇਸ ਲਈ ਤੋਬਾ ਕਰੋ ਤੇ ਮੁੜੋ ਭਈ ਤੁਹਾਡੇ ਪਾਪ ਮਿਟਾਏ ਜਾਣ, ਤਾਂ ਜੋ ਪ੍ਰਭੂ ਯੀਸ਼ੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ। ਸਾਨੂੰ ਆਪਣੇ ਭੈੜੇ ਕੰਮਾਂ ਤੋਂ, ਸਾਨੂੰ ਆਪਣੇ ਮਾੜੇ ਕੰਮਾਂ ਤੋਂ, ਸਾਨੂੰ ਆਪਣੀਆਂ ਬੁਰਾਈਆਂ ਤੋਂ, ਸਾਨੂੰ ਹਰੇਕ ਤਰ੍ਹਾਂ ਦੇ ਉਹਨਾਂ ਕੰਮਾਂ ਤੋਂ ਤੋਬਾ ਕਰਨ ਦੀ ਲੋੜ ਹੈ ਜਿਹੜੇ ਕੰਮ ਅਸੀਂ ਆਪਣੇ ਜੀਵਨ ਦੇ ਵਿੱਚ ਕੀਤੇ ਆ। ਤੇ ਜੇ ਤੋਬਾ ਕਰਾਂਗੇ, ਪਾਪ ਤੇ ਬੁਰਿਆਈ ਤੋਂ ਤੋਬਾ ਕਰਾਂਗੇ, ਭੈੜੇ ਕੰਮਾਂ ਤੋਂ ਤੋਬਾ ਕਰਾਂਗੇ, ਤੇ ਸੱਚਮੁੱਚ ਪ੍ਰਭੂ ਯੀਸ਼ੂ ਮਸੀਹ ਸਾਨੂੰ ਹਰ ਪ੍ਰਕਾਰ ਦੀ ਗੁਲਾਮੀ ਤੋਂ ਆਜ਼ਾਦੀ ਦੇਵੇਗਾ, ਹਰ ਸ਼ਰਾਪ ਤੋਂ ਸਾਨੂੰ ਮੁਕਤ ਕਰ ਦੇਗਾ, ਹਰ ਤਰ੍ਹਾਂ ਦੀ ਆਉਣ ਵਾਲੀ ਉਹ ਸ਼ੈਤਾਨ ਦੀ ਯੋਜਨਾ, ਸ਼ੈਤਾਨ ਦੀ ਚਾਲ ਤੇ ਸ਼ੈਤਾਨ ਦੇ ਹਰੇਕ ਜਾਲ ਜਿਹੜੇ ਸਾਡੇ ਰਾਹਾਂ ਵਿੱਚ ਵਿਛਾਏ ਨੇ, ਪ੍ਰਭੂ ਯਿਸੂ ਮਸੀਹ ਸਾਨੂੰ ਉਹਨਾਂ ਤੋਂ ਆਜ਼ਾਦੀ ਪ੍ਰਦਾਨ ਕਰੇਗਾ। ਮੇਰੇ ਭਾਈ ਭੈਣੋ, ਸਭ ਤੋਂ ਵੱਡੀ ਆਜ਼ਾਦੀ ਪ੍ਰਭੂ ਯਿਸੂ ਮਸੀਹ ਹੈ। ਜਿਹੜਾ ਇਨਸਾਨ ਪ੍ਰਭੂ ਯਿਸੂ ਮਸੀਹ ਨੂੰ ਜਾਣ ਗਿਆ, ਉਹਦੀ ਜ਼ਿੰਦਗੀ ਦੇ ਵਿੱਚ ਆਜ਼ਾਦੀ ਆ ਜਾਏਗੀ, ਤੇ ਜਿਹਨੇ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਜਾਣਿਆ, ਉਹ ਆਜ਼ਾਦੀ ਨੂੰ ਪ੍ਰਾਪਤ ਨਹੀਂ ਕਰ ਸਕਦਾ। ਭਾਵੇਂ ਜਿਸਮਾਨੀ ਤੌਰ ਤੇ ਉਹ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਦਾ ਆ, ਪਰ ਕਿਤੇ ਤੇ ਕਿਤੇ ਉਹ ਗੁਲਾਮ ਜ਼ਰੂਰ ਹੈ। ਭਾਵੇਂ ਉਹ ਨਸ਼ੇ ਦਾ ਗੁਲਾਮ ਹੋਵੇ, ਭਾਵੇਂ ਪਾਪ ਤੇ ਬੁਰਾਈ ਦਾ ਗੁਲਾਮ ਹੋਵੇ, ਭਾਵੇਂ ਸ਼ਰਾਪਾਂ ਦਾ ਗੁਲਾਮ ਹੋਵੇ, ਇਨਸਾਨ ਦੀ ਜ਼ਿੰਦਗੀ 'ਚ ਗੁਲਾਮੀ ਤੇ ਕਿਤੇ ਤੇ ਕਿਤੇ ਹੈ। ਇਸ ਲਈ ਪ੍ਰਭੂ ਯੀਸ਼ੂ ਹੀ ਹੈ ਜਿਹੜਾ ਸਾਨੂੰ ਆਜ਼ਾਦ ਕਰ ਸਕਦਾ ਆ। ਅੱਜ ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਰਾਜ ਸ਼ੈਤਾਨ ਦਾ ਆ। ਸ਼ੈਤਾਨ ਦਾ ਰਾਜ ਦੇਖੋ ਕਿਸ ਪ੍ਰਕਾਰ ਦੇ ਨਾਲ ਮਨੁੱਖਾਂ ਦੇ ਵਿੱਚ ਕੰਮ ਕਰਦਾ ਆ। ਕਿਸੇ ਨੂੰ ਉਸਨੇ ਨਸ਼ਿਆਂ ਦਾ ਗੁਲਾਮ ਬਣਾ ਦਿੱਤਾ ਆ, ਕਿਸੇ ਨੂੰ ਉਹਨੇ ਜਨਾਹਕਾਰੀ ਹਰਾਮਕਾਰੀ ਦਾ ਗੁਲਾਮ ਬਣਾ ਦਿੱਤਾ ਆ, ਕਿਸੇ ਨੂੰ ਉਸਨੇ ਪੈਸੇ ਦਾ ਗੁਲਾਮ ਬਣਾ ਦਿੱਤਾ ਆ, ਕਿਸੇ ਨੂੰ ਉਸਨੇ ਇਸ ਸੰਸਾਰ ਦੇ ਮਾੜੇ ਕਰਮਾਂ ਦਾ ਗੁਲਾਮ ਬਣਾ ਦਿੱਤਾ ਆ। ਹਰ ਬੰਦਾ ਕਿਤੇ ਤੇ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਹੈ, ਪਰ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ ਇਸੇ ਲਈ ਆਏ ਕਿ ਸਾਨੂੰ ਆਜ਼ਾਦੀ ਮਿਲੇ, ਸਗੋਂ ਵੱਡੀ ਆਜ਼ਾਦੀ ਮਿਲੇ, ਤਾਂ ਕਿ ਅਸੀਂ ਪਾਪ, ਸ਼ਰਾਪ ਤੇ ਹਰ ਪ੍ਰਕਾਰ ਦੀ ਆਫਤ ਤੋਂ ਆਜ਼ਾਦੀ ਨੂੰ ਪ੍ਰਾਪਤ ਕਰੀਏ। ਜੇ ਆਜ਼ਾਦੀ ਚਾਹੁੰਦੇ ਹੋ, ਜੇ ਛੁਟਕਾਰਾ ਚਾਹੁੰਦੇ ਹੋ, ਜੇ ਜੀਵਨ ਦੇ ਵਿੱਚ ਤਰੱਕੀ ਚਾਹੁੰਦੇ ਹੋ, ਜੇ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦੇ ਹੋ, ਤੇ ਜ਼ਰੂਰੀ ਹੈ ਕਿ ਆਪਣੇ ਆਪ ਨੂੰ ਸਰਵਸ਼ਕਤੀਮਾਨ ਪਰਮੇਸ਼ਰ ਦੇ ਅੱਗੇ ਸਮਰਪਣ ਕਰੀਏ। ਅੱਜ ਆਜ਼ਾਦੀ ਦੇ ਲਈ ਆਪਣੇ ਸਿਰਾਂ ਨੂੰ ਝੁਕਾਈਏ, ਆਪਣੇ ਆਪ ਨੂੰ ਪ੍ਰਭੂ ਦੇ ਅੱਗੇ ਸਮਰਪਿਤ ਕਰ ਦਈਏ। ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਾਂਗਾ। ਸਰਵਸ਼ਕਤੀਮਾਨ ਪਰਮੇਸ਼ਰ, ਦਇਆ ਦੇ ਸਾਗਰ, ਕਿਰਪਾ ਦੇ ਧਨੀ, ਆਪਣੇ ਬੱਚਿਆਂ ਉੱਤੇ ਆਪਣਾ ਅਨੁਗ੍ਰਹਿ ਕਰੋ, ਆਪਣੇ ਜਲਾਲ ਨੂੰ ਪ੍ਰਗਟ ਕਰਿਓ, ਆਪਣੇ ਪਵਿੱਤਰ ਆਤਮਾ ਦੀ ਸ਼ਕਤੀ ਦੇ ਨਾਲ ਆਜ਼ਾਦ ਕਰ ਦਿਓ, ਆਪਣਾ ਆਜ਼ਾਦੀ ਦਾ ਆਤਮਾ ਬਖਸ਼ ਦਿਓ ਪਿਤਾ। ਗੁਲਾਮੀ ਦੇ ਬੰਧਨ ਟੁੱਟ ਜਾਣ, ਗੁਲਾਮੀ ਦੀਆਂ ਜੰਜੀਰਾਂ ਟੁੱਟ ਜਾਣ, ਸ਼ੈਤਾਨ ਦੀ ਗੁਲਾਮੀ ਖਤਮ ਹੋ ਜਾਵੇ, ਤੁਹਾਡੀ ਆਸ਼ੀਸ਼ ਹੋਵੇ। ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ। ਮੇਰੇ ਭਾਈਓ ਤੇ ਭੈਣੋ, ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ comment ਜ਼ਰੂਰ ਕਰਿਓ। ਪ੍ਰਭੂ ਤੁਹਾਨੂੰ ਬਰਕਤ ਦੇਵੇ ਔਰ ਆਸ਼ੀਸ਼ ਦੇਵੇ। ਪਰਮੇਸ਼ਰ ਦੀ ਕਿਰਪਾ ਤੁਹਾਡੇ ਉੱਤੇ ਸਦਾ ਤੱਕ ਬਣੀ ਰਹੇ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ। ਆਮੀਨ।